ਹੈਲੋ, ਸਤਿ ਸ੍ਰੀ ਅਕਾਲ ਜੀ ਦੋਸਤੋ, ਹੋਰ ਸਭ ਕਿਵੇਂ ਹੋ ਜੀ? ਹੋਪ ਕਰਦੇ ਹਾਂ ਸਭ ਠੀਕ ਹੋ। ਜਿਵੇਂ ਕਿ ਦੋਸਤਾਂ ਦੀ ਡਿਮਾਂਡ ਆਈ ਸੀ ਕਿ ਤੁਸੀਂ ਰਾਇਤੇ ਬਣਾ ਕੇ ਸਾਨੂੰ ਦੱਸੋ ਗਰਮੀਆਂ ਵਿੱਚ ਕਿਹੜੇ ਸਭ ਤੋਂ ਜ਼ਿਆਦਾ ਫਾਇਦੇਮੰਦ ਰਾਇਤੇ ਨੇ। ਆਪਾਂ ਰਾਇਤਾ ਬਣਾਉਣ ਲੱਗੇ ਹਾਂ। ਆਪਾਂ ਚਾਰ ਤਰ੍ਹਾਂ ਦੇ ਰਾਇਤੇ ਨੇ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਇਹਦੇ ਵਾਸਤੇ ਚਟਨੀ ਰਾਇਤੇ ਦੀ। ਹਰਾ ਧਨੀਆ ਲਵਾਂਗੇ ਤੇ ਪੁਦੀਨਾ ਲਵਾਂਗੇ, ਪੁਦੀਨਾ ਥੋੜਾ ਜ਼ਿਆਦਾ ਰੱਖਣਾ, ਤੇ ਇੱਕ ਹਰੀ ਮਿਰਚ, ਅਦਰਕ ਦਾ ਟੁਕੜਾ ਤੇ ਦੋ ਟੁਕੜੇ ਬਰਫ਼ ਦੇ ਲੈਣੇ ਆ। ਦਹੀਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਗ੍ਰਾਈਂਡ। ਜਿਵੇਂ ਕਿ ਪੁਦੀਨੇ ਔਰ ਹਰੇ ਧਨੀਏ ਦੀ ਇਹ ਚਟਨੀ ਗ੍ਰਾਈਂਡ ਹੋ ਚੁੱਕੀ ਹੈ ਤੇ ਹੁਣ ਆਪਾਂ ਪਿਆਜ਼ਾਂ ਨੂੰ ਬਾਰੀਕ ਚੌਪ ਕਰ ਲੈਣਾ ਹੈ। ਪਿਆਜ਼ ਬਾਰੀਕ ਚੌਪ ਕਰਨੇ ਆ, ਖੀਰੇ ਨੂੰ ਵੀ ਬਾਰੀਕ ਚੌਪ ਕਰ ਲੈਣਾ ਔਰ ਟਮਾਟਰ ਨੂੰ ਵੀ ਆਪਾਂ ਇਦਾਂ ਦਾ ਹੀ ਬਾਰੀਕ ਚੌਪ ਕਰਨਾ ਹੈ। ਟਮਾਟਰ ਦੇ ਸਾਰੇ ਬੀਜ ਨਿਕਾਲ ਲੈਣੇ ਆ। ਤੇ ਜਿਵੇਂ ਕਿ ਆਪਣਾ ਪਿਆਜ਼ ਚੌਪ ਹੋ ਚੁੱਕਿਆ, ਹੁਣ ਖੀਰੇ ਨੂੰ ਚੌਪ ਕਰ ਰਹੇ ਆ ਤੇ ਇਦਾਂ ਦਾ ਟਮਾਟਰ ਨੂੰ ਵੀ ਚੌਪ ਕਰ ਲੈਣਾ ਹੈ। ਤੇ ਆਪਣਾ ਖੀਰੇ ਔਰ ਪਿਆਜ਼ ਟਮਾਟਰ ਦਾ ਰਾਇਤਾ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਗਰਮੀਆਂ ਦੇ ਵਿੱਚ ਰਾਇਤੇ ਬਹੁਤ ਵਧੀਆ ਲੱਗਦੇ ਨੇ, ਨਾਲੇ ਝਟਪਟ ਬਣ ਜਾਂਦੇ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਵੇਖਿਓ ਵੀ ਗਰਮੀਆਂ ਦੇ ਵਿੱਚ ਰਾਇਤੇ ਨਾ ਜ਼ਿਆਦਾ ਟਾਈਮ ਲੱਗਦਾ ਤੇ ਝਟਪਟ ਰੈਡੀ ਹੋ ਜਾਂਦੇ ਨੇ। ਟਮਾਟਰ ਨੂੰ ਵੀ ਬੀਜ ਨਿਕਾਲ ਕੇ ਹੁਣ ਚੰਗੀ ਤਰ੍ਹਾਂ ਚੌਪ ਕਰ ਲੈਣਾ ਹੈ। ਜਿਵੇਂ ਕਿ ਆਪਣਾ ਟਮਾਟਰ ਵੀ ਚੌਪ ਹੋ ਚੁੱਕਿਆ ਹੈ ਤੇ ਹੁਣ ਆਪਾਂ ਲਵਾਂਗੇ ਦਹੀਂ ਤੇ ਦਹੀਂ ਨੂੰ ਰਹੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਫੈਟ ਕਰ ਲੈਣਾ ਹੈ। ਦਹੀਂ ਆਪਣੀ ਫੈਟ ਹੋ ਚੁੱਕੀ ਹੈ, ਇਹਨੂੰ ਪਾਵਾਂਗੇ ਇੱਕ ਬਾਉਲ ਦੇ ਵਿੱਚ ਤੇ ਆਪਾਂ ਸਭ ਤੋਂ ਪਹਿਲਾਂ ਤਿਆਰ ਕਰਾਂਗੇ ਹਰੇ ਧਨੀਏ ਤੇ ਪੁਦੀਨੇ ਦਾ ਰਾਇਤਾ। ਜਿਹੜੀ ਆਪਾਂ ਚਟਨੀ ਬਣਾਈ ਸੀ ਹਰੇ ਧਨੀਏ ਤੇ ਪੁਦੀਨੇ ਦੀ, ਉਹਨੂੰ ਤਿੰਨ ਤੋਂ ਚਾਰ ਚਮਚ ਦਹੀਂ ਦੇ ਵਿੱਚ ਪਾ ਲਾਂਗੇ। ਸਵਾਦ ਅਨੁਸਾਰ ਪਾਵਾਂਗੇ ਨਮਕ ਤੇ ਜਿੰਨੀਆਂ ਚਾਹੁੰਦੇ ਤੁਸੀਂ ਲਾਲ ਮਿਰਚਾਂ ਪਾ ਸਕਦੇ ਹੋ, ਭੁੱਜਿਆ ਜੀਰਾ ਤੇ ਚੁਟਕੀ ਕੁ ਗਰਮ ਮਸਾਲਾ ਪਾਵਾਂਗੇ, ਨਾਲ ਆਮਚੂਰ ਪਾਊਡਰ ਪਾਇਆ ਥੋੜਾ ਜਿਹਾ ਆਪਾਂ। ਆਪਣਾ ਇਹ ਰਾਇਤਾ ਹਰੇ ਧਨੀਏ ਤੇ ਪੁਦੀਨੇ ਦਾ ਰਾਇਤਾ ਤਿਆਰ ਹੋ ਚੁੱਕਿਆ, ਇਹਨੂੰ ਪਾਵਾਂਗੇ ਆਪਾਂ ਇੱਕ ਕਟੋਰੀ ਦੇ ਵਿੱਚ। ਹੁਣ ਆਪਾਂ ਬਣਾਵਾਂਗੇ ਖੀਰੇ, ਪਿਆਜ਼, ਟਮਾਟਰ ਦਾ ਰਾਇਤਾ। ਇੱਕ ਬਾਉਲ ਵਿੱਚ ਲੈਣੀ ਆ ਦਹੀਂ ਤੇ ਆਪਾਂ ਪਾਵਾਂਗੇ ਖੀਰੇ, ਵਿੱਚ ਥੋੜੇ ਜਿਹੇ ਪਿਆਜ਼ ਪਾ ਲੈਣੇ ਆ ਤੇ ਟਮਾਟਰ ਪਾ ਲੈਣੇ ਆ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜੀ ਜਿਹੀ ਹਰੀ ਮਿਰਚ ਕੱਟੀ ਪਾਣੀ, ਨਮਕ ਪਾਵਾਂਗੇ ਤੇ ਉਹਨਾਂ ਦੇ ਆਪਾਂ ਮਸਾਲੇ ਜਿੰਨੇ ਚਾਹੁੰਦੇ ਤੁਸੀਂ ਮਸਾਲੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਜਿਵੇਂ ਕਿ ਆਪਾਂ ਪਹਿਲੇ ਵਾਲੇ ਰਾਇਤੇ 'ਚ ਪਾਏ ਸੀ। ਇਹ ਵੀ ਰਾਇਤਾ ਆਪਣਾ ਝਟਪਟ ਤਿਆਰ ਹੋ ਗਿਆ। ਦੇਖੋ, ਇੰਨਾ ਟਾਈਮ ਨਹੀਂ ਲੱਗਦਾ, ਦੋ ਦੋ ਜਾਂ ਤਿੰਨ ਮਿੰਟ ਲੱਗਦੇ ਨੇ ਬਸ, ਆਪਣੇ ਰਾਇਤੇ ਤਿਆਰ ਹੋ ਜਾਂਦੇ ਨੇ, ਹਨਾ। ਇੰਨਾ ਟਾਈਮ ਨਹੀਂ ਲੱਗਦਾ ਗਰਮੀਆਂ ਦੇ। ਆਪਾਂ ਲਈ ਹੈ ਇੱਕ ਚੁਕੰਦਰ, ਯਾਨੀ ਕਿ ਬੀਟਰੂਟ ਲਈ ਹੈ। ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਕੱਦੂਕਸ ਕਰ ਲਿਆ ਹੈ। ਇਹ ਆਪਣੀ ਬੀਟਰੂਟ ਕੱਦੂਕਸ ਹੋ ਚੁੱਕੀ ਹੈ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਦਹੀਂ, ਜਿੰਨਾ ਕੁ ਰਾਇਤਾ ਬਣਾਉਣਾ ਹੈ।
ਤੇ ਆਪਾਂ ਪਾ ਲਾਂਗੇ ਸਵਾਦ ਅਨੁਸਾਰ ਨਮਕ ਪਾ ਲਾਂਗੇ, ਥੋੜੀਆਂ ਲਾਲ ਮਿਰਚਾਂ ਪਾ ਲਾਂਗੇ ਜਿੰਨੀਆਂ ਕੁ ਖਾਣਾ ਪਸੰਦ ਕਰਦੇ ਹੋ, ਤੇ ਥੋੜਾ ਗਰਮ ਮਸਾਲਾ ਪਾਣਾ ਹੈ, ਭੁੱਜਿਆ ਜੀਰਾ ਪਾਣਾ ਹੈ ਤੇ ਇੱਕ ਚੁਟਕੀ ਪਾਣੀ ਹੈ ਆਪਾਂ ਅਮਚੂਰ ਪਾਊਡਰ ਦੀ। ਤੇ ਇਹ ਆਪਣਾ ਰਾਇਤਾ ਚੰਗੀ ਤਰ੍ਹਾਂ ਫੈਟ ਕੇ ਰੈਡੀ ਹੋ ਚੁੱਕਿਆ ਤੇ ਇਹਨੂੰ ਪਾ ਲਵਾਂਗੇ ਇੱਕ ਕਟੋਰੀ ਦੇ ਵਿੱਚ। ਆਪਣੇ ਤਿੰਨ ਤਰ੍ਹਾਂ ਦੇ ਰਾਇਤੇ ਬਣ ਕੇ ਤਿਆਰ ਹੋ ਚੁੱਕਿਆ ਤੇ ਇਹਦੇ ਤੇ ਥੋੜਾ ਕੱਦੂਕਸ ਕਰਾਂਗੇ ਬੀਟਰੂਟ ਫਿਰ ਤੋਂ, ਥੋੜੀ ਸ਼ਾਈਨਿੰਗ ਵਧੀਆ ਵਿਖੇ। ਜਿਵੇਂ ਕਿ ਆਪਣੇ ਤਿੰਨ ਤਰ੍ਹਾਂ ਦੇ ਰਾਇਤੇ ਤਿਆਰ ਹੋ ਚੁੱਕੇ ਆ। ਤੇ ਹੁਣ ਆਪਾਂ ਲਈਏ ਘੀਆ। ਘੀਆ ਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਲੌਕੀ ਨੂੰ ਤੇ ਇਹਨੂੰ ਵੀ ਕੱਦੂਕਸ ਕਰ ਲੈਣਾ ਐਵੇਂ ਤਰ੍ਹਾਂ ਹੀ। ਜਿਵੇਂ ਕਿ ਆਪਣੀ ਘੀਆ ਕੱਦੂਕਸ ਹੋ ਚੁੱਕੀ ਹੈ ਤੇ ਇਹਦੇ ਚ ਪਾਵਾਂਗੇ ਬਾਉਲ ਵਿੱਚ ਦਹੀਂ। ਦਹੀਂ ਨੂੰ ਵੀ ਚੰਗੀ ਤਰ੍ਹਾਂ ਫੈਟ ਕੇ ਪਾਣਾ ਹੈ ਆਪਾਂ। ਇਹਦੇ ਵਿੱਚ ਸੇਮ ਮਸਾਲੇ ਪਾਣੇ ਆ, ਸੇਮ ਮਸਾਲੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੈਟ ਲੈਣਾ। ਤੇ ਇਹ ਆਪਣੇ ਰਾਇਤੇ ਝਟਪਟ ਤਿਆਰ ਹੋ ਜਾਂਦੇ ਆ। ਆਪਾਂ ਚਾਰ ਰਾਇਤੇ ਬਣਾਏ ਆ, ਕੋਈ ਇੰਨਾ ਟਾਈਮ ਨਹੀਂ ਲੱਗਿਆ ਜ਼ਿਆਦਾ, ਝਟਪਟ ਤਿਆਰ ਹੋ ਗਏ, ਨਾ ਕੋਈ ਇੰਨੀ ਮਿਹਨਤ ਲੱਗੀ, ਨਾ ਕੋਈ ਖੇਚਲ ਲੱਗੀ ਇੰਨੀ, ਹਨਾ। ਤੇ ਹੁਣ ਆਪਾਂ ਇਹਦੇ ਚ ਲਾਵਾਂਗੇ ਯੂਨਿਕ ਜਿਹਾ ਤੜਕਾ। ਇੱਕ ਪੈਨ ਲਵਾਂਗੇ ਤੇ ਉਹਦੇ 'ਚ ਇੱਕ ਚਮਚ ਤੇਲ ਦਾ ਲਵਾਂਗੇ ਤੇ ਉਹਦੇ ਵਿੱਚ ਪਾਵਾਂਗੇ ਇੱਕ ਸੁੱਕੀ ਲਾਲ ਮਿਰਚ ਤੇ ਪੰਜ ਛੇ ਪੱਤੇ ਲਿਆ ਕੜੀ ਪੱਤੇ ਦੇ। ਕੜੀ ਪੱਤਾ ਆਪਣੇ ਕੋਲ ਸੁੱਕੇ ਪੱਤੇ ਸੀ, ਹਰੇ ਵਾਲੇ ਨਹੀਂ ਸੀ। ਤੁਸੀਂ ਚਾਹੋ ਤਾਂ ਹਰੇ ਵਾਲੇ ਵੀ ਕੜੀ ਪੱਤੇ ਦੇ ਪੱਤੇ ਪਾ ਸਕਦੇ ਹੋ। ਤੇ ਆਪਾਂ ਇੱਕ ਯੂਨਿਕ ਜਿਹਾ ਕਟੋਰੀ 'ਚ ਪਾ ਲੈਣਾ ਤੇ ਇਹਨੂੰ ਤੜਕਾ ਲਾ ਦੇਵਾਂਗੇ। ਤੇ ਆਪਣੇ ਚਾਰੋਂ ਤਰ੍ਹਾਂ ਦੇ ਰਾਇਤੇ ਬਣ ਕੇ ਵਧੀਆ ਤਿਆਰ ਹੋ ਚੁੱਕੇ ਆ। ਤੁਹਾਨੂੰ ਰਾਇਤੇ ਕਿੱਦਾਂ ਦੇ ਲੱਗੇ ਕਮੈਂਟ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ। YouTube channel ਨੂੰ ਸਬਸਕ੍ਰਾਈਬ ਕਰਨਾ, Facebook channel ਨੂੰ ਫੋਲੋ ਕਰਨਾ, ਸਪੋਰਟ ਕਰਨਾ। ਦੋਸਤੋ, ਤੁਹਾਡੀ ਮਦਦ ਨਾਲ ਹੀ ਅਸੀਂ ਅੱਗੇ ਵਧ ਸਕਨੇ ਆ। ਤੇ ਤੁਹਾਨੂੰ ਇਹ ਰਾਇਤੇ ਕਿੱਦਾਂ ਦੇ ਲੱਗੇ, ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ, ਕਮੈਂਟ ਵਿੱਚ ਜ਼ਰੂਰ ਦੱਸਿਓ। Thank you, ਧੰਨਵਾਦ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ।